ਪਤਾ ਨਹੀਂ ਚੰਦ ਦਿਨਾਂ ਦੇ ਲਈ ਆਈਆਂ ਖੁਸ਼ੀਆਂ ਨੂੰ ਕਿਸੇ ਦੀ ਨਜ਼ਰ ਲੱਗ ਜਾਂਦੀ ਹੈ ਜਾਂ ਕੁਦਰਤ ਨੂੰ ਇਹ ਮਨਜ਼ੂਰ ਹੁੰਦਾ ਹੈ। ਇੱਕ ਪਰਿਵਾਰਕ ਪਰਿਵਾਰ ਦਾ ਇੱਕ ਨੌਜਵਾਨ ਪੁੱਤ ਜਿਹੜਾ ਹੈ ਉਹ ਵਿਦੇਸ਼ ਗਿਆ, ਵਰਕ ਪਰਮਿਟ ਤੇ ਕੈਨੇਡਾ ਗਿਆ ਤੇ ਸਿਰਫ ਇੱਕ ਸਾਲ ਹੋਇਆ ਸੀ ਕਮਾਉਂਦੇ ਨੂੰ ਕਿ ਹੁਣ ਟਰੱਕ ਦੇ ਹੇਠਾਂ ਆ ਕੇ ਜੋ ਹੈ ਉਸ ਦੀ ਜਾਨ ਚਲੀ ਗਈ ਹੈ। ਇਸ ਖਬਰ ਨੇ ਰੌਂਗਟੇ ਖੜੇ ਕਰ ਦਿੱਤੇ ਨੇ। ਇੱਕ ਸਾਲ ਪਹਿਲਾਂ ਜੱਦੋ ਜਹਿਦ ਦੇ ਨਾਲ ਪੈਸੇ ਇਕੱਠੇ ਕਰਕੇ ਇਹ ਨੌਜਵਾਨ ਜਿਹੜਾ ਹੈ ਉਹ ਵਿਦੇਸ਼ ਗਿਆ, ਕੈਨੇਡਾ ਗਿਆ, ਪਰ ਕਿਹਾ ਜਾ ਰਿਹਾ ਕਿ ਟਰੱਕ ਦਾ ਇਹ ਕੰਮ ਕਰਦੇ ਸੀ ਤੇ ਟਾਇਰ ਫਟਣ ਦੇ ਨਾਲ ਇਹਨਾਂ ਦੀ ਜਾਨ ਚਲੀ ਗਈ ਹੈ। ਗੁਰਦਾਸਪੁਰ ਦੀ ਇਹ ਖਬਰ ਹੈ ਜਿਸਨੇ ਰੌਂਗਟੇ ਖੜੇ ਕੀਤੇ ਨੇ। ਦਰਅਸਲ ਤਰਤਾਲੀ ਸਾਲ ਦੇ ਜਿਹੜੇ ਇਹ ਤਰਤਾਲੀ ਜ਼ਿਲ੍ਹੇ ਦੇ ਪਿੰਡ ਭੱਠੀਵਾਲ ਤੋਂ ਇਹ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਜਿਹੜੇ ਤਰਤਾਲੀ ਸਾਲ ਦੇ ਜਗਜੀਤ ਸਿੰਘ ਇਹਨਾਂ ਦਾ ਨਾਮ ਸੀ, ਜੋ ਪਰਿਵਾਰ ਦੀ ਰੋਜੀ ਰੋਟੀ ਦੇ ਲਈ ਪਿਛਲੇ ਸਾਲ ਹੀ ਜਿਹੜਾ ਹੈ ਵਰਕ ਪਰਮਿਟ ਤੇ ਕੈਨੇਡਾ ਗਏ ਸੀ ਤੇ ਉੱਥੇ ਜੋ ਹੈ ਟਰੱਕ ਦੇ ਟਾਇਰ ਫਟਣ ਦੇ ਨਾਲ ਇਹ ਸਾਰਾ ਹਾਦਸਾ ਜਿਹੜਾ ਹੈ ਵਾਪਰਿਆ। ਪਰਿਵਾਰ ਸਰਕਾਰ ਅੱਗੇ ਜਗਜੀਤ ਦੀ ਮ੍ਰਿਤਕ ਦੇਹ ਵਾਪਸ ਲੈ ਕੇ ਆਉਣ ਦੇ ਲਈ ਹੁਣ ਜੋ ਹੈ ਉਹ ਜੱਦੋ-ਜਹਿਦ ਕਰ ਰਹੀ ਹੈ, ਮਿੰਨਤਾਂ ਕਰ ਰਹੀ ਹੈ, ਕਿਉਂਕਿ ਜਿਹੜਾ ਬੇਟਾ ਸੱਜ ਧੱਜ ਕੇ ਨਵੇਂ ਕੱਪੜੇ ਖਰੀਦ ਕੇ ਨਵੇਂ ਤਰੀਕੇ ਦੇ ਨਾਲ ਗਿਆ ਸੀ, ਅੱਜ ਉਹ ਜੋ ਹੈ ਉਹ ਚਿੱਟੀ ਚਾਦਰ ਦੇ ਵਿੱਚ ਲਪੇਟ ਕੇ ਲਿਆਉਣ ਦੇ ਲਈ ਪਰਿਵਾਰ ਜਿਹੜਾ ਹੈ ਉਹ ਸਰਕਾਰ ਦੇ ਅੱਗੇ ਗੁਹਾਰ ਲਗਾ ਰਿਹਾ। ਦੱਸ ਦਈਏ ਕਿ ਜਗਜੀਤ ਸਿੰਘ ਦਾ ਇੱਕ ਬੇਟਾ ਵੀ ਸੀ ਤੇ ਆਪਣੇ ਪਿੱਛੇ ਇੱਕ ਬੇਟਾ ਵੀ ਜਿਹੜੇ ਨੇ ਉਹ ਛੱਡ ਗਏ ਨੇ। ਪਰਿਵਾਰਕ ਮੈਂਬਰ ਇਸ ਸਮੇਂ ਕੀ ਗੁਹਾਰ ਲਗਾ ਰਹੇ ਨੇ, ਤੁਸੀਂ ਸੁਣ ਕੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹਨਾਂ ਦੀ ਮਦਦ ਜਿਹੜੀ ਹੈ ਉਹ ਹੋ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜੇ
ਮੈਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਤੋਂ ਮੰਗ ਕਰਦਾ, ਮੇਰੇ ਭਰਾ ਦੀ ਡੈੱਡ ਬੋਡੀ ਲਿਆਂਦੀ ਜਾਵੇ।
ਹਾਂਜੀ
ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਗਿਆ ਸੀ, ਇੱਕ ਸਾਲ ਹੋ ਗਿਆ ਤੇ ਉਹ ਉੱਥੇ ਵਰਕ ਪਰਮਿਟ ਤੇ ਕੰਮ ਕਰਦੇ ਆ।
ਹਾਂਜੀ ਹਾਂਜੀ
ਦੱਸਣ ਵਾਲੇ ਦੱਸਦੇ ਆ ਵੀ ਟਾਇਰ ਖੋਲ੍ਹ ਕੇ ਪਿੱਛੇ ਬਰਫ਼ ਤੇ ਡਿੱਗ ਪਿਆ, ਉਹਦੇ ਸਿਰ 'ਚ ਸੱਟ ਵੱਜੀ, ਉੱਥੇ ਮੌਕੇ 'ਤੇ ਮੌਤ ਹੋ ਗਈ।
ਉਹ ਉਹਨਾਂ ਦਾ ਨਾਮ ਕੀ ਸੀ ਜੀ?
ਜਗਜੀਤ ਸਿੰਘ।
ਉਮਰ ਕਿੰਨੀ ਕੁ ਸੀ?
ਉਮਰ ਤਰਤਾਲੀ ਕੁ ਸਾਲ ਸੀ, ਪੰਦਰਾਂ ਬਾਰਾਂ ਇਕਿਆਸੀ ਦਾ ਉਹਦਾ ਜਨਮ ਸੀ। ਮੇਰੇ ਤੋਂ ਛੋਟੀ ਮੇਰੀ ਭੈਣ ਵਾ ਤੇ ਉਹ ਤੋਂ ਛੋਟਾ ਉਹ ਸੀ, ਤੀਸਰੀ ਜਗ੍ਹਾ 'ਤੇ ਸੀ।
ਤੇ
ਉਹਦੀ ਇੱਕ ਧਰਮ ਪਤਨੀ, ਇੱਕ ਉਹਦਾ ਬੇਟਾ ਪੰਦਰਾਂ ਕੁ ਸਾਲ ਦਾ, ਅਜੇ ਸਕੂਲ ਗਿਆ, ਮੈਂ ਉਹਨੂੰ ਲੈਣ ਵੀ ਨਹੀਂ ਗਿਆ। ਅਤੇ ਸਾਡੇ 'ਤੇ ਬਹੁਤ ਦੁੱਖਾਂ ਦਾ ਪਹਾੜ ਡਿੱਗਾ। ਮੈਂ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਤੋਂ ਮੰਗ ਕਰਦਾ ਕਿ ਉਹਨਾਂ ਦੇ ਡੈੱਡ ਬੋਡੀ ਲਿਆਉਣ 'ਤੇ।
ਕਦੋਂ ਹਾਦਸਾ ਵਾਪਰਿਆ ਜੀ?
ਕੱਲ੍ਹ ਸ਼ਾਮੀ ਵਾਪ ਵਾਪਰਿਆ ਹੋਵੇਗਾ, ਅੱਜ ਸਵੇਰੇ ਹੀ ਪਤਾ ਲੱਗਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਜਿਹੜੇ ਸਾਡੇ ਸੰਗੀ ਸਾਥੀ ਜਿਨ੍ਹਾਂ ਦੇ ਕੋਲ ਰਹਿੰਦਾ ਸੀ, ਉਹਨਾਂ ਦਾ ਹੀ ਬ੍ਰਦਰ ਇੱਥੇ ਸਾਨੂੰ ਸੂਚਿਤ ਕਰਨ ਆਇਆ, ਸਾਡੇ ਕੋਲ ਅਜੇ ਤੱਕ ਵੀ।
ਹਾਂਜੀ।
ਹੁਣ ਤੁਸੀਂ ਸਰਕਾਰ ਕੋਲ ਕੀ ਇਹੋ ਮੰਗ ਕਰਨੀ ਚਾਹੁੰਦੇ ਪਏ ਉਹਨਾਂ?
ਮੈਂ ਇਹੀ ਮੰਗ ਕਰਦਾ ਕਿ ਜਿੰਨਾ ਵੀ ਹੋ ਸਕੇ ਸਾਡੀ ਮਦਦ ਕੀਤੀ ਜਾਵੇ ਉਹਨਾਂ ਦੀ ਡੈੱਡ ਬੋਡੀ ਲਿਆਉਣ ਦੇ ਵਿੱਚ। ਅੱਗੇ ਜੋ ਵੀ ਸਰਕਾਰ ਦਾ ਫੈਸਲਾ ਹੋਊ, ਸਾਨੂੰ ਮਨਜ਼ੂਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।